ਸਤਿਗੁਰੂ ਜੀ ਤੇ ਸਮਝਾਉਂਦੇ ਨੇ, ਪੁੱਤ ਤੂੰ ਦੂਜਿਆਂ ਤੇ ਦਇਆ ਕਰਿਆ ਕਰ, ਪਰ ਇੱਥੇ ਸਾਨੂੰ ਆਪਣਿਆਂ ਤੇ ਦਇਆ ਨਹੀਂ ਆਉਂਦੀ। ਅਸੀਂ ਆਪਣੇ ਵਿਹੜੇ ਵੱਲ ਨਜ਼ਰ ਮਾਰ ਕੇ ਵੇਖੀਏ, ਕਈ ਤੇ ਇਦਾਂ ਦੇ ਪਰਿਵਾਰ ਨੇ ਜਿੰਨਾਂ ਨੂੰ ਆਪਣੇ ਬਜ਼ੁਰਗਾਂ ਤੇ ਦਇਆ ਨਹੀਂ ਆਉਂਦੀ, ਤੇ ਕਈ ਇਦਾਂ ਦੇ ਪਰਿਵਾਰ ਨੇ ਜਿੰਨਾਂ ਨੂੰ ਆਪਣੇ ਬੱਚਿਆਂ ਤੇ ਦਇਆ ਨਹੀਂ ਆਉਂਦੀ। ਗੱਲ ਤੇ ਬਰਾਬਰ ਹੈ। ਜਿੱਥੇ ਬੱਚਿਆਂ ਨੇ ਫਰਜ਼ ਪਹਿਚਾਨਣੇ ਨੇ, ਉੱਥੇ ਮਾਪਿਆਂ ਨੇ ਵੀ ਫਰਜ਼ ਪਹਿਚਾਨਣੇ ਆ। ਦਇਆ ਨਹੀਂ ਨਾ ਅੰਦਰ, ਤਾਂ ਹੀ ਛੋਟੇ ਛੋਟੇ ਬੱਚਿਆਂ ਦੇ ਕੇਸ ਕਤਲ ਕਰਾ ਦਿੰਨੇ ਆ। ਅੰਦਰ ਦਇਆ ਨਹੀਂ ਰਹੀ ਤਾਂ ਹੀ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ। ਜੇ ਦਇਆ ਹੋਵੇ ਵੀ ਜਨਮ ਅਮੋਲਕ ਹੈ, ਕੀਮਤੀ ਹੈ, ਕਿਉਂ ਨਹੀਂ ਬੱਚਿਆਂ ਨੂੰ ਸਾਖੀਆਂ ਸੁਣਾਵਾਂਗੇ? ਅੰਦਰੋਂ ਪੱਥਰ ਬਣਦੇ ਜਾ ਰਹੇ ਆ, ਸਾਰਾ ਸਮਾਂ ਅਸੀਂ ਮੋਬਾਈਲਾਂ ਤੇ ਕੱਢ ਰਹੇ ਹਾਂ, ਬੱਚਿਆਂ ਨੂੰ ਟਾਈਮ ਦੇ ਹੀ ਨਹੀਂ ਪਾ ਰਹੇ ਬਿਰਲਿਆਂ ਨੂੰ ਛੱਡ ਕੇ। ਜਿੰਨਾ ਟਾਈਮ ਦਇਆ ਨਹੀਂ ਆਉਂਦੀ, ਓਨਾ ਟਾਈਮ ਸੇਵਾ ਨਹੀਂ ਹੋ ਸਕਦੀ। ਪਰਿਵਾਰਾਂ ਤੋਂ ਸ਼ੁਰੂ ਕਰੀਏ, ਪਰਿਵਾਰ ਤੋਂ ਸ਼ੁਰੂ ਕਰਕੇ ਫਿਰ ਆਪਣੀ ਕੌਮ ਵੱਲ ਝਾਤ ਮਾਰੀਏ, ਕੌਮ ਵੱਲ ਵੇਖੀਏ ਵੀ ਕੋਈ ਲੋੜਵੰਦ ਤਾਂ ਨਹੀਂ। ਮੈਂ ਤੇ ਬੜੇ ਦਰਦ ਨਾਲ ਬੇਨਤੀ ਕਰਦੀ ਹੁੰਨੀ ਆ, ਜਿਹੜੀ ਕੌਮ ਸਤਿਗੁਰੂ ਜੀ ਨੇ ਜਿਹੜਾ ਪੰਥ ਇਦਾਂ ਦਾ ਬਣਾਇਆ ਵੀ ਪੁੱਤ ਤੂੰ ਦੂਜਿਆਂ ਤੇ ਦਇਆ ਕਰੀ, ਤੇ ਅਸੀਂ ਆਪਣੇ ਪਿੰਡਾਂ ਦੇ ਗ੍ਰੰਥੀ ਵੀਰਾਂ ਦਾ ਵੀ ਦਰਦ ਨਹੀਂ ਵੰਡਾ ਰਹੇ, ਬਿਰਲੇ ਪਿੰਡਾਂ ਨੂੰ ਛੱਡ ਕੇ। ਕਦੇ ਪੁੱਛ ਲਿਆ ਕਰੀਏ ਜਾ ਕੇ ਵੀ ਵੀਰ ਜੀ ਕਿਵੇਂ ਚੱਲਦਾ ਸਾਰਾ ਪ੍ਰਬੰਧ, ਤੁਹਾਡੇ ਬੱਚੇ ਕਿਹੜੇ ਸਕੂਲ ਵਿੱਚ ਤੁਸੀਂ ਪੜ੍ਹਨੇ ਪਾਏ ਨੇ, ਫੀਸ ਦਾ ਪ੍ਰਬੰਧ ਹੋ ਜਾਂਦਾ, ਕੋਈ ਦਵਾਈ ਬੂਟੀ ਦੀ ਲੋੜ ਤਾਂ ਨਹੀਂ ਤੁਹਾਨੂੰ? ਕਈ ਵਾਰ ਗ੍ਰੰਥੀ ਵੀਰ ਵੀਡੀਓ ਪਾਉਂਦੇ ਨੇ ਨੈੱਟ ਤੇ, ਇੱਕ ਵਾਰੀ ਤੇ ਪਿੱਛੇ ਜਿਹੇ ਆਈ ਸੀ ਵੀਡੀਓ ਗ੍ਰੰਥੀ ਵੀਰ ਦੀ ਧਰਮ ਪਤਨੀ ਦੀ, ਕਹਿੰਦੇ ਲੱਤ ਦਾ ਆਪਰੇਸ਼ਨ ਕਰਾਉਣਾ, ਕੋਈ ਮਦਦ ਹੀ ਕਰ ਦਿਓ। ਜਿਹੜੀ ਕੌਮ ਦੂਜਿਆਂ ਦੀ ਮਦਦ ਕਰਨਾ ਜਾਣਦੀ ਹੈ, ਪਹਿਲਾਂ ਆਪਣਿਆਂ ਵੱਲ ਵੀ ਝਾਤ ਮਾਰੀਏ ਨਾ। ਘਰ ਤੋਂ ਸ਼ੁਰੂ ਕਰੀਏ, ਘਰ ਤੋਂ ਸ਼ੁਰੂ ਕਰਕੇ ਫਿਰ ਕੌਮ ਦੇ ਵਿੱਚ ਵੇਖੀਏ, ਫਿਰ ਅੱਗੇ ਦੁਨੀਆ ਵਿੱਚ ਵੇਖੀਏ। ਬਹੁਤ ਚੰਗੀ ਗੱਲ ਹੈ, ਦੁਨੀਆ ਵਿੱਚ ਵੇਖਣਾ ਚਾਹੀਦਾ, ਪਰ ਪਹਿਲਾਂ ਆਪਣੇ ਵਿਹੜੇ ਵੱਲ ਵੀ ਨਜ਼ਰ ਮਾਰੀਏ। ਬੜੇ ਪਿੰਡ ਸਤਿਕਾਰਯੋਗ ਨੇ ਜਿਹੜੇ ਦਸਵੰਧ ਕੱਢਦੇ ਨੇ ਗ੍ਰੰਥੀ ਵੀਰ ਨੂੰ, ਪੂਰੀ ਵਧੀਆ ਤਨਖਾਹ ਦਿੰਦੇ ਨੇ, ਜੋ ਪ੍ਰੇਮ ਭੇਟਾ ਹੈ, ਬਾਣੀ ਦੀ ਕੀਮਤ ਨਹੀਂ ਦਿੱਤੀ ਜਾ ਸਕਦੀ। ਮੈਂ ਤੇ ਅਕਸਰ ਕਹਿੰਦੀ ਹੁੰਨੀ ਆ, ਸੱਚ ਕਰਕੇ ਜਾਣਿਓ, ਜਿਸ ਦਿਨ ਗ੍ਰੰਥੀ ਵੀਰ ਦੇ ਘਰ ਦਾ ਪ੍ਰਬੰਧ ਆਪਾਂ ਸਾਂਭ ਲਿਆ ਨਾ, ਖਰਚੇ ਦਾ ਸਾਰਾ, ਵੀਰ ਨੇ ਆਪਣੇ ਪਿੰਡਾਂ ਦਾ ਪ੍ਰਬੰਧ ਸਾਂਭ ਲੈਣਾ। ਵੀ ਇਸ ਪਿੰਡ ਵਿੱਚ ਕੋਈ ਅੰਮ੍ਰਿਤ ਛਕੇ ਤੋਂ ਬਿਨਾਂ ਨਹੀਂ ਰਹਿਣਾ ਚਾਹੀਦਾ, ਇਸ ਪਿੰਡ ਵਿੱਚ ਕੋਈ gurbani ਦੀ ਸੰਥਿਆ ਲਏ ਬਿਨਾਂ ਨਾ ਰਹਿ ਜਾਵੇ।
ਯਤਨ ਕਰੀਏ, ਦਸਵੰਧ ਕੱਢਣਾ ਸ਼ੁਰੂ ਕਰੀਏ। ਦਇਆ ਤੋਂ ਬਿਨਾਂ ਇਹ ਕੱਢਿਆ ਨਹੀਂ ਜਾਂਦਾ। ਦਸਵਾਂ ਹਿੱਸਾ ਕਮਾਈ ਦਾ ਨੇਕ ਕੰਮਾਂ ਤੇ ਲਾਉਣਾ ਸ਼ੁਰੂ ਕਰੀਏ। ਜਿੰਨਾ ਟਾਈਮ ਕੁਦਇਆ ਹੈ, ਆਪਾਂ ਸੁੱਚੇ ਨਹੀਂ ਹੋ ਸਕਦੇ, ਕਿੰਨਾ ਮਰਜ਼ੀ ਯਤਨ ਕਰ ਲਈਏ। ਸਤਿਗੁਰੂ ਜੀ ਕਹਿੰਦੇ ਇੱਕ ਸਾਈਨ ਹੈ ਕੁਦਇਆ, ਇਹ ਤੇਰੇ ਨਾਲ ਹੀ ਬੈਠੀ ਆ ਅੰਦਰਲੇ ਚੌਂਕੇ ਉੱਤੇ। ਪਹਿਲਾਂ ਕੁਦਇਆ ਨੂੰ ਬਾਹਰ ਕੱਢ, ਦਇਆ ਲੈ ਕੇ ਆ ਆਪਣੇ ਅੰਦਰ। ਸਤਿਗੁਰੂ ਜੀ ਨੇ ਸਮਝਾਇਆ ਨਾ, ਕਹਿੰਦੇ ਬਾਹਰੋਂ ਲਕੀਰਾਂ ਕੀ ਕੱਢਦੇ ਤੇ ਨਾਲ ਹੀ ਨੇ ਤੇਰੇ, ਜਾਂ ਚਾਰੇ ਬੈਠੀਆਂ ਨਾਲ। ਅੰਦਰਲੇ ਚੌਂਕੇ ਨੂੰ ਸੁੱਚਾ ਕਰ ਲਈਏ। ਜੇ ਅੰਦਰਲਾ ਚੌਂਕਾ ਸੁੱਚਾ ਹੋ ਗਿਆ ਨਾ, ਮਾਲਕ ਜੀ ਨੇ ਭੋਗ ਵੀ ਲਾਈ ਦੇਣਾ। ਮਾਲਕ ਜੀ ਬਾਹਰੀ ਚੌਂਕਿਆਂ ਨੂੰ ਨਹੀਂ ਵੇਖਦੇ। ਕਈ ਵਾਰ ਨਾ ਆਪਾਂ ਬਾਹਰੀ ਚੌਂਕੇ ਤੇ ਭੋਜਨ ਪ੍ਰਸ਼ਾਦਾ ਤਿਆਰ ਕਰਕੇ, ਜਾਂ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਦੇ ਆ ਬਾਹਰੀ ਚੌਂਕੇ ਵਿੱਚ, ਗੁਰੂ ਦੀ ਹਜ਼ੂਰੀ ਵਿੱਚ ਕਈ ਕਹਿ ਦਿੰਦੇ ਨੇ, ਕਰੀ ਪਾਕ ਸਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰ ਰਾਏ। ਨਹੀਂ ਭਾਈ, ਇੱਥੇ ਦਰ ਪ੍ਰਵਾਨ ਦੀ ਬੇਨਤੀ ਆ। ਗੁਰੂ ਜੀ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ, ਦਰ ਪ੍ਰਵਾਨ ਹੋਵੇ। ਰੱਬ ਜੀ ਬਾਹਰੀ ਚੌਂਕੇ ਉੱਤੇ ਨਹੀਂ ਆਉਂਦੇ, ਅੰਦਰਲੇ ਚੌਂਕੇ ਤੇ ਆਉਂਦੇ। ਜਦੋਂ ਗੁਣਾਂ ਦਾ ਭੋਜਨ ਤਿਆਰ ਕਰਦੇ ਆ ਨਾ, ਫਿਰ ਅੰਦਰੋਂ ਅਰਦਾਸ ਹੁੰਦੀ ਆ, ਅੰਦਰੋਂ ਅਰਦਾਸ ਹੁੰਦੀ ਆ, ਫਿਰ ਬੇਨਤੀ ਹੁੰਦੀ ਆ ਵੀ ਬਹੁਤ ਤਰੀਕਿਆਂ ਦੇ ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸਟਾਏ, ਕਰੀ ਪਾਕ ਸਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰ ਰਾਏ। ਅੰਦਰਲੇ ਚੌਂਕੇ ਦੀ ਅਰਦਾਸ ਹੈ। ਗੁਰੂ ਜੀ ਹੁਣ ਮੈਂ ਕੁਦਇਆ ਕੱਢ ਦਿੱਤੀ, ਦਇਆ ਲੈ ਆਂਦੀ, ਕਬੁੱਧ ਕੱਢ ਦਿੱਤੀ, ਬੁੱਧੀ ਅਸਲੀ ਬੁੱਧੀ ਲੈ ਆਂਦੀ, ਤੁਹਾਡੇ ਤੋਂ ਮੱਤ ਲੈ ਲਈ। ਹੁਣ ਤੇ ਭੋਗ ਲਾ ਦੋ ਨਾ, ਹੁਣ ਤੇ ਗੁਣ ਇਕੱਤਰ ਕਰ ਲਏ। ਸੋ ਜਦੋਂ ਅੰਦਰੋਂ ਪਵਿੱਤਰ ਹੋਵਾਂਗੇ ਨਾ, ਅੰਦਰੋਂ ਸੁੱਚੇ ਹੋਵਾਂਗੇ, ਗੁਣ ਇਕੱਤਰ ਕਰਾਂਗੇ, ਫਿਰ ਬਾਹਰੀ ਸਭ ਕੁਝ ਹੀ ਸੁੱਚਾ ਹੋ ਜਾਣਾ। ਫਿਰ ਬਾਹਰੋਂ ਹੋਰ ਕੁਝ ਯਤਨ ਕਰਨ ਦੀ, ਕੋਈ ਵੀ ਇਦਾਂ ਖਰਚ ਖੇਚਲਾ ਕਰਨ ਦਾ, ਬਾਹਰੋਂ ਕੁਝ ਵੀ ਪ੍ਰਬੰਧ ਕਰਨ ਦੀ ਲੋੜ ਨਹੀਂ ਪੈਣੀ, ਅੰਦਰ ਤੋਂ ਸ਼ੁਰੂਆਤ ਕਰ ਲਈਏ। ਜਦੋਂ ਅੰਦਰੋਂ ਸੁੱਚੇ ਆ, ਫਿਰ ਸਤਿਗੁਰੂ ਜੀ ਕਹਿੰਦੇ ਬਾਹਰੋਂ ਵੀ ਸੁੱਚਾ, ਜੇ ਅੰਦਰੋਂ ਸੁੱਚਾ ਨਹੀਂ ਫਿਰ ਲੱਖਾਂ ਯਤਨ ਕਰ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਨਹੀਂ ਸੁੱਚਾ ਹੋਇਆ ਜਾਣਾ ਬਾਹਰੋਂ ਯਤਨ ਕਰਨ ਨਾਲ। ਫਿਰ ਸਮਝਾਉਂਦੇ ਨੇ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ, ਇੱਕ ਤਾਰ ਆਪਾਂ ਸਮਾਧੀ ਲਾ ਕੇ ਬਹਿ ਜਾਈਏ, ਜ਼ਬਾਨ ਤੋਂ ਚੁੱਪ ਕਰ ਜਾਈਏ। ਕੀ ਜ਼ਬਾਨ ਦੇ ਚੁੱਪ ਕੀਤਿਆਂ ਮਨ ਚੁੱਪ ਹੋ ਜਾਂਦਾ ਜੀ? ਜ਼ਬਾਨ ਤੋਂ ਚੁੱਪ ਕਰਕੇ ਬੈਠਣਾ ਇਹ ਕੋਈ ਧਰਮ ਦਾ ਕੰਮ ਨਹੀਂ। ਇੱਕ ਤੇ ਹੁੰਦਾ ਵੀ ਆਪਾਂ ਗੁਰੂ ਦੀ ਗੱਲ ਸੁਣਦੇ, ਉਹਦੇ ਤੇ ਚੁੱਪ ਸਾਰਿਆਂ ਨੇ ਕਰਨਾ ਹੀ ਆ, ਜਿਵੇਂ ਆਪ ਜੀ ਬੈਠ ਕੇ ਸੁਣ ਰਹੇ ਹੋ, ਮਨ ਧਿਆਨ ਲਾ ਕੇ ਗੱਲ ਨੂੰ ਸਮਝੇ। ਇੱਕ ਹੁੰਦਾ ਮੌਨ ਧਾਰ ਲੈਣਾ ਵੀ ਇਸ ਤੋਂ ਜੀ ਚੁੱਪ ਕਰ ਗਏ ਜੀ। ਕਈ ਲੋਕ ਉਹਨਾਂ ਨੂੰ ਧਰਮੀ ਕਹਿੰਦੇ ਨੇ ਕਿ ਜੀ ਬਹੁਤ ਵੱਡੇ ਮਹਾਤਮਾ ਨੇ, ਕੀ ਕੀਤਾ? ਕਹਿੰਦੇ ਜੀ ਬੋਲਦੇ ਨਹੀਂ। ਗੁਰੂ ਜੀ ਸਮਝਾਉਂਦੇ ਨੇ, ਪੁੱਤ ਜੇ ਰੱਬ ਦੇ ਘਰ ਦੀ ਗੱਲ ਦਾ ਪਤਾ ਲੱਗਿਆ ਏ ਨਾ, ਚੁੱਪ ਨਾ ਕਰ, ਬੋਲ। ਬੋਲ ਸੋ ਧਰਮੀ ਅੜਿਆ, ਮੌਨ ਕਤ ਧਾਰੀ ਰਾਮ। ਤੂੰ ਦੂਜਿਆਂ ਨੂੰ ਕਿਉਂ ਨਹੀਂ ਦੱਸਦਾ? ਦੱਸ ਰੱਬ ਦੇ ਘਰ ਦੀ ਗੱਲ। ਜ਼ਬਾਨ ਨੂੰ ਚੁੱਪ ਕਰਾਉਣਾ ਇਹ ਗੁਰੂ ਜੀ ਨੇ ਕਿਤੇ ਨਹੀਂ ਕਿਹਾ ਵੀ ਤੂੰ ਜ਼ਬਾਨ ਤੋਂ ਚੁੱਪ ਕਰਕੇ ਬੈਠ। ਗੁਰੂ ਜੀ ਸਮਝਾਉਂਦੇ ਇਹ ਲਾਈ ਹੀ ਤਾਂ ਹੈ, ਜੀਭ ਤਾਂ ਲਾਈ ਤਾਂ ਹੈ ਵੀ ਰੱਬੀ ਗੁਣਾਂ ਨੂੰ ਬਿਆਨ ਕਰੇ, ਰੱਬੀ ਗੁਣਾਂ ਨੂੰ ਗਾਵੇਂ। ਜਿਹੜੀ ਜ਼ਬਾਨ ਰੱਬੀ ਗੁਣ ਨਹੀਂ ਨਾ ਗਾਉਂਦੀ, ਗੁਰੂ ਜੀ ਕਹਿੰਦੇ ਉਹਨੂੰ ਕੱਟ ਦੇਣਾ ਚਾਹੀਦਾ ਹੈ। ਜਿਹੜੀ ਰਸਨਾ ਰਾਮ ਦਾ ਨਾਮ ਨਹੀਂ ਲੈਂਦੀ, ਉਹਨੂੰ ਤਿਲ ਤਿਲ ਕਰਕੇ ਕੱਟ ਦਿਓ। ਉਹ ਜੀਭ ਪ੍ਰਵਾਨ ਨਹੀਂ ਜਿਹਦੇ ਨਾਲ ਮਾਲਕ ਜੀ ਦੇ ਗੁਣ ਨਹੀਂ ਗਾਏ ਜਾਂਦੇ। ਗੱਲ ਸੀ ਮਨ ਨੂੰ ਚੁੱਪ ਕਰਾਉਣ ਦੀ। ਮਨ ਨੂੰ ਚੁੱਪ ਕਰਾਉਣਾ ਬੜਾ ਔਖਾ ਲੱਗਦਾ ਹੈ। ਕਹਿੰਦੇ ਜੀ ਜ਼ਬਾਨ ਤੋਂ ਹੀ ਚੁੱਪ ਕਰ ਜਾਂਦੇ ਆ। ਗੁਰੂ ਜੀ ਕਹਿੰਦੇ ਨਹੀਂ, ਮਨ ਨੂੰ ਚੁੱਪ ਕਰਾ, ਸੱਚ ਕਰਕੇ ਜਾਣੀ। ਜਦੋਂ ਮਨ ਚੁੱਪ ਕਰ ਗਿਆ ਨਾ, ਤੂੰ ਮਨ ਨੂੰ ਜਿੱਤ ਲਿਆ, ਫਿਰ ਕੀ ਹੋਵੇਗਾ? ਮਨ ਜੀਤੈ ਜੱਗ ਜੀਤ, ਜਾਗੀ ਜਿੱਤਿਆ ਜਾਣਾ। ਸੱਚੈ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜ਼ਬਾਨ ਦੇ ਚੁੱਪ ਕੀਤਿਆਂ ਮਨ ਚੁੱਪ ਨਹੀਂ ਹੁੰਦਾ। ਜੇ ਮਨ ਨੂੰ ਚੁੱਪ ਕਰਾਉਣਾ ਤਾਂ ਬਾਣੀ ਦਾ ਪੱਲਾ ਫੜਨਾ ਪੈਣਾ। ਜਦੋਂ ਆਪਾਂ ਬਾਣੀ ਪੜ੍ਹਦੇ ਆ ਨਾ ਜੀ, ਬਹੁਤ ਇਕਾਗਰਤਾ ਬਣਦੀ ਹੈ ਇਸ ਮਨ ਦੀ। ਜਦੋਂ ਮਨ ਇਕਾਗਰ ਹੁੰਦਾ ਹੈ, ਸਾਹ ਵੀ ਡੂੰਘਾ ਹੋ ਜਾਂਦਾ ਹੈ। ਸਾਹ ਵੀ ਜਦੋਂ ਆਪਾਂ ਸਵਾਸ ਲੈਂਦੇ ਨਾ, ਹੁਣ ਤੇ ਆਪਾਂ ਉੱਤੋਂ ਉੱਤੋਂ ਲੈਂਦੇ ਹਾਂ ਛੇਤੀ ਛੇਤੀ, ਸਾਹ ਵੀ ਡੂੰਘਾ ਆਉਂਦਾ। ਬਹੁਤ ਆਕਸੀਜਨ ਅੰਦਰ ਲੈ ਕੇ ਜਾਂਦੇ ਹਾਂ ਤੇ ਉਨੀ ਹੀ ਮਾਤਰਾ ਦੇ ਵਿੱਚ ਕਾਰਬਨ ਬਾਹਰ ਕੱਢਦੇ ਹਾਂ, ਫੇਫੜੇ ਸਾਫ਼ ਹੋਣ ਲੱਗ ਜਾਂਦੇ ਆ। ਇਕਾਗਰਤਾ ਦੇ ਨਾਲ ਜਦੋਂ ਸਾਹ ਡੂੰਘਾ ਹੁੰਦਾ ਹੈ ਤਾਂ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਵੱਧ ਜਾਂਦੀ ਹੈ, ਸਰੀਰ ਦੀ ਸਮਰੱਥਾ ਵੱਧ ਜਾਂਦੀ ਹੈ। ਸੋ ਬਾਣੀ ਨਾਲ ਜੁੜਿਆਂ ਮਨ ਤਕੜਾ ਹੋ ਜਾਂਦਾ, ਮਨ ਮਜ਼ਬੂਤ ਹੋ ਜਾਂਦਾ। ਜੇ ਮਨ ਮਜ਼ਬੂਤ ਹੈ ਨਾ, ਮਨ ਨਹੀਂ ਡੋਲਦਾ, ਤਨ ਨੇ ਡੋਲਣਾ ਹੀ ਨਹੀਂ।
ਜਿੰਨਾ ਟਾਈਮ ਮਨ ਕਮਜ਼ੋਰ ਹੈ, ਤਨ ਵੀ ਡੋਲਦਾ ਹੈ। ਥੋੜਾ ਜਿਹਾ ਹੌਲ ਪੈ ਜੇ, ਕੋਈ ਇੱਕਦਮ ਗੱਲ ਸੁਣ ਲਈਏ, ਤਨ ਦੇ ਉੱਤੇ ਵੀ ਉਹ ਰਿਐਕਸ਼ਨ ਆ ਜਾਂਦਾ ਹੈ ਨਾ, ਬਲੱਡ ਵੱਧ ਜਾਂਦਾ ਹੈ, ਤੌਣੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਰ ਜੇ ਮਨ ਮਜ਼ਬੂਤ ਹੈ, ਤਨ ਦੇ ਉੱਤੇ ਕੋਈ ਅਸਰ ਹੀ ਨਹੀਂ ਪੈਣਾ। ਸਤਿਗੁਰੂ ਜੀ ਸਮਝਾਉਂਦੇ ਨੇ, ਪੁੱਤ ਮਨ ਦੀ ਇਕਾਗਰਤਾ ਬਾਣੀ ਨਾਲ ਜੁੜਿਆਂ ਬਣਨੀ ਹੈ। ਜ਼ਬਾਨ ਦੇ ਚੁੱਪ ਕੀਤਿਆਂ ਮਨ ਚੁੱਪ ਨਹੀਂ ਹੁੰਦਾ, ਭਾਵੇਂ ਇੱਕ ਤਾਰ ਕਿੰਨੀ ਵੀ ਸਮਾਧੀ ਲਾਈ ਬੈਠ। ਹੁਣ ਬੈਠੇ ਆ ਨਾ ਆਪਾਂ, ਆਪ ਜੀ ਚੁੱਪ ਕਰਕੇ ਸੁਣ ਰਹੇ ਹੋ, ਅੰਦਰ ਖਿਆਲ ਲੈ ਕੇ ਜਾਓ, ਮਨ ਕਿਹਦਾ ਕਿਹਦਾ ਚੁੱਪ ਹੈ। ਮਨ ਤੇ ਆਸੇ-ਪਾਸੇ ਭੱਜੇ ਹੀ ਫਿਰਦਾ ਨਾ ਵਿਰਲਿਆਂ ਨੂੰ ਛੱਡ ਕੇ। ਇਹ ਮਨ ਟਿਕ ਜਾਂਦਾ। ਨਿਜ ਘਰ ਵਿੱਚ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ। ਜਦੋਂ ਮਨ ਟਿਕ ਗਿਆ, ਇਹ ਹੋ ਹੀ ਨਹੀਂ ਸਕਦਾ ਕੋਈ ਕੰਮ ਅਧੂਰਾ ਰਹਿ ਜਾਵੇ। ਸਤਿਗੁਰ ਤੁਮਰੇ ਕਾਜ ਸਵਾਰੇ, ਸਾਰੇ ਕਾਜ ਹੀ ਸਵਰ ਜਾਂਦੇ। ਗੁਰੂ ਅਮਰਦਾਸ ਜੀ ਵੀ ਸਮਝਾਉਂਦੇ ਹਨ, ਏ ਮਨ ਮੇਰਿਆ ਤੂੰ ਸਦਾ ਰਹੋ। ਕਰੋ ਕਿਰਪਾ ਜੀ, ਸਾਰਿਆਂ ਨੂੰ ਪੰਕਤੀ ਯਾਦ ਹੈ ਤੇ ਆਪਾਂ ਹਰ ਰੋਜ਼ ਹੀ ਪੜ੍ਹਦੇ ਹਾਂ। ਹਰੇਕ ਸਮਾਗਮ ਦੀ ਸਮਾਪਤੀ ਤੇ ਇਹਨਾਂ ਦਾ ਪਾਠ ਹੁੰਦਾ ਹੈ, ਚਾਹੇ ਆਨੰਦ ਕਾਰਜ ਹੈ, ਭਾਵੇਂ ਕੋਈ ਖੁਸ਼ੀ ਦਾ ਪ੍ਰੋਗਰਾਮ ਹੈ, ਬੱਚੇ ਦਾ ਜਨਮ ਹੋਇਆ, ਭਾਵੇਂ ਕੋਈ ਵੀ ਪ੍ਰੋਗਰਾਮ ਹੋਵੇ ਦੁੱਖ ਸੁੱਖ ਦੇ ਵਿੱਚ, ਚਾਹੇ ਸਵੇਰ ਦਾ ਨਿਤਨੇਮ ਹੈ, ਚਾਹੇ ਸ਼ਾਮਾਂ ਦਾ ਨਿਤਨੇਮ ਹੈ, ਰੋਜ਼ ਪੜ੍ਹਿਆ ਜਾਂਦਾ ਹੈ, ਏ ਮਨ ਮੇਰਿਆ ਤੂੰ ਸਦਾ ਰਹੋ। ਗੁਰੂ ਅਮਰਦਾਸ ਜੀ ਕਹਿੰਦੇ, ਇਹ ਜਿਹੜਾ ਮਨ ਹੈ ਨਾ, ਇੱਕ ਵਾਰੀ ਕਹੇ ਤਾਂ ਸੁਣਦਾ ਨਹੀਂ, ਭੱਜਿਆ ਫਿਰਦੇ ਆਸੇ ਪਾਸੇ ਨੂੰ ਦੁਬਾਰਾ ਕਹਿ, ਹਰ ਨਾਲ ਰਹੋ ਤੂੰ। ਇਹ ਪੁੱਛੇਗਾ, ਮੈਂ ਹਰੀ ਦੇ ਨਾਲ ਕਿਉਂ ਰਵਾਂ, ਕਿਉਂ ਬਾਣੀ ਪੜ੍ਹਾਂ, ਕਿਉਂ ਰੱਬ ਨੂੰ ਯਾਦ ਕਰਾਂ? ਇਹਨੂੰ ਦੱਸ ਦਈ, ਦੁੱਖ ਸਭ, ਹਰ ਇੱਕ ਮਨੁੱਖ ਦੀ ਤਾਂਘ ਹੈ ਨਾ, ਦੁੱਖ ਕੱਟੇ ਜਾਣ। ਗੁਰੂ ਜੀ ਕਹਿੰਦੇ, ਜਦੋਂ ਤੂੰ ਜੁੜ ਗਿਆ ਹਰੀ ਦੇ ਨਾਲ, ਇੱਕ ਇੱਕ ਦੁੱਖ ਨੂੰ ਕੀ ਰੋਨੇ, ਸਾਰੇ ਦੁੱਖ ਹੀ ਦੂਰ ਹੋ ਜਾਣਗੇ। ਦੁੱਖ ਸਭ ਵਿਸਾਰਣਾ। ਅਗਲੀ ਬਖਸ਼ਿਸ਼ ਦੱਸ ਦਈ, ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ।
ਜਿਹਦੇ ਪੱਖ ਵਿੱਚ ਰੱਬ ਜੀ ਆ ਜਾਂਦੇ ਆ, ਇਹ ਹੋ ਹੀ ਨਹੀਂ ਸਕਦਾ ਉਹਦਾ ਕੋਈ ਕੰਮ ਸਵਰੇ ਨਾ। ਸਭ ਕਾਰਜ ਹੀ ਸਵਰ ਜਾਂਦੇ ਨੇ, ਅੰਦਰਲਾ ਕਾਰਜ ਵੀ ਤੇ ਬਾਹਰੀ ਕਾਰਜ ਵੀ। ਸਭਨਾ ਗੱਲਾਂ ਸਮਰੱਥ ਸੁਆਮੀ, ਤਾਕਤ ਹੈ, ਸਾਰੀਆਂ ਗੱਲਾਂ ਕਰਨ ਦੇ ਯੋਗ ਨੇ ਮਾਲਕ ਜੀ। ਬਾਬਲ ਮੇਰਾ ਵੱਡ ਸਮਰੱਥਾ, ਕਰਨ ਕਾਰਨ ਪ੍ਰਭ ਹਾਰਾ, ਸਭ ਕੁਝ ਕਰਨ ਦੇ ਯੋਗ। ਗੁਰੂ ਅਮਰਦਾਸ ਜੀ ਸਮਝਾਉਂਦੇ ਨੇ, ਪੁੱਤ ਫਿਰ ਤੂੰ ਕਿਉਂ ਯਾਦ ਨਹੀਂ ਕਰਦਾ? ਪੁੱਛ ਆਪਣੇ ਮਨ ਨੂੰ, ਕਿਉਂ ਭੁਲਾ ਦਿੰਦਾ ਐਸੇ ਮਾਲਕ ਨੂੰ? ਪੁੱਛ ਲਈਏ, ਆਓ ਪੜ੍ਹੀਏ। ਸੋ ਕਿਉ ਮਨੋ ਵਿਸਾਰੇ, ਸੋ ਕਿਉ ਮਨੋ ਵਿਸਾਰੇ। ਸੋ ਕਿਉ ਮਨੋ ਵਿਸਾਰੇ, ਸੋ ਕਿਉ ਮਨੋ ਵਿਸਾਰੇ। ਸਭਨਾ ਗੱਲਾਂ ਸਮਰੱਥ, ਸੋ ਕਿਉ ਮਨੋ ਵਿਸਾਰੇ, ਕਿਉਂ ਭੁਲਾਉਂਦਾ? ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਨਾਲੇ, ਸਦਾ ਜੁੜਿਆ ਰਹਿ ਹਰੀ ਦੇ ਨਾਲ। ਵੇਖੋ, ਇੱਕ ਪੌੜੀ ਵਿੱਚ ਚਾਰ ਵਾਰੀ ਕਹਿ ਦਿੱਤਾ, ਕਿਤੇ ਜੁੜ ਜਾਈਏ। ਜਿਹੜੇ ਜੁੜਦੇ ਆ ਨਾ, ਉਹਨਾਂ ਦਾ ਮਨ ਚੁੱਪ ਕਰ ਜਾਂਦਾ ਹੈ।